ਜ਼ਿਲ੍ਹਾ ਤਰਨਤਾਰਨ ਦੇ ਨਜ਼ਦੀਕ ਪੈਂਦੇ ਪਿੰਡ ਪ੍ਰਿੰਗੜੀ ਵਿਖੇ ਪੁਲਿਸ ਦੇ ਲੁਟੇਰਿਆਂ 'ਚ ਗੋਲੀ ਚਲੰਦਾ ਮਾਮਲਾ ਸਾਹਮਣੇ ਆਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਉਕਤ ਲੁਟੇਰੇ ਇੱਕ ਵਿਅਕਤੀ ਤੋਂ ਪਿਸਤੌਲ ਦੀ ਨੋਕ ਤੇ 10000 ਰੁਪਏ ਤੇ ਗੱਡੀ ਲੈ ਕੇ ਫਰਾਰ ਹੋਏ ਸਨ। ਜਦੋਂ ਪੁਲਿਸ ਨੂੰ ਇਸ ਗੱਲ ਦੀ ਪੰਕ ਲੱਗੀ ਤਾਂ ਪੁਲਿਸ ਵੱਲੋਂ ਉਹਨਾਂ ਦਾ ਪਿੱਛਾ ਕੀਤਾ ਗਿਆ ਤਾਂ ਉਕਤ ਲੁਟੇਰੇ ਪਿੰਡ ਪ੍ਰਿੰਗੜੀ ਦੇ ਨਜ਼ਦੀਕ ਖੇਤਾਂ ਵਿੱਚ ਜਾਵੜੇ ਜਿੱਥੇ ਪੁਲਿਸ ਤੇ ਲੁਟੇਰਿਆਂ 'ਚ ਗੋਲੀ ਵੀ ਚੱਲੀ ਤੇ ਜਿੱਤੋਂ ਬਾਅਦ ਇੱਕ ਗੋਲੀ ਲੁਟੇਰੇ ਦੇ ਲੱਤ ਵਿੱਚ ਜਾ ਲੱਗੀ ਤੇ ਦੂਜਾ ਲੁਟੇਰਾ ਮੌਕੇ ਤੋਂ ਭੱਜਣ 'ਚ ਕਾਮਯਾਬ ਹੋ ਗਿਆ ਮੌਕੇ ਤੇ ਪਹੁੰਚੇ ਜ਼ਿਲ੍ਹਾ ਤਰਨਤਾਰਨ ਦੇ ਐਸਐਸਪੀ ਨੇ ਦੱਸਿਆ ਕਿ ਦੂਜੇ ਵੀ ਲੁਟੇਰੇ ਨੂੰ ਜਲਦੀ ਹੀ ਕਾਬੂ ਕਰ ਲਿਆ ਜਾਵੇਗਾ ਅੱਜ ਜੁਨੇਕੇ ਪੰਪ ਹਰੀਕੇ ਇੱਕ ਐਸਐਚਓ ਹਰੀਕੇ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਆਲਟੋ ਸਵਾਰ ਦੇ ਵਿੱਚ ਦੋ ਮੁੰਡੇ ਜਿਹੜੇ ਸਵਾਰ ਨੇ ਉਹਨਾਂ ਨੇ ਅ ਬੰਦੇ ਕੋਲੋਂ 10000 ਰੁਪਏ ਤੇ ਉਹਦੀ ਅਲਟੋ ਗੱਡੀ ਦੀ ਚਾਬੀ ਜਿਹੜੀ ਆ ਖੋਕੇ ਬੱਜੇ ਆ ਉਥੇ ਮੌਕੇ ਤੇ ਇਨਫਾਰਮੇਸ਼ਨ ਮਿਲਦੀ ਐ ਐਸ ਐਚ ਓ ਹਰੀਕੇ ਨੇ ਦੋਸ਼ਿਆ ਦਾ ਪਿੱਛਾ ਕੀਤਾ ਤੇ ਉਥੋਂ ਬਜਦੇ ਹੋਏ ਇਹਨਾਂ ਨੇ ਗੱਡੀ ਜਿਹੜੀ ਆ ਪੱਟੀ ਵੱਲ ਨੂੰ ਆਪਣੀ ਮੋੜ ਲਈ ਸੀਗੀ ਨਾਲ ਹੀ ਅੱਗੇ ਆਪਣੇ ਐਸ ਐਚ ਓ ਸਦਰਪੱਟੀ ਗੁਰਜਨ ਸਿੰਘ ਇਹਨਾਂ ਨੂੰ ਐਸ ਐਚ ਓ ਨੇ ਇਨਫੋਰਮ ਕੀਤਾ ਤੇ ਆ ਜਦੋਂ ਗੱਡੀ ਦਾ ਪੁਲਿਸ ਪਿੱਛਾ ਕਰ ਰਹੀ ਸੀਗੀ ਤੇ ਉਹ ਇੱਥੇ ਆਪਣੇ ਬਾਗ ਲਾਗ ਗਿਆ ਕਿ ਕੱਚੀ ਪਟੜੀ ਤੇ ਨਾਲ ਗੱਡੀ ਧਾਰ ਲਈ ਤੇ ਗੱਡੀ ਤੋਂ ਗੱਡੀ ਰੋਕ ਕੇ ਪੁਲਿਸ ਜਦੋਂ ਮਗਰ ਇਹਨਾਂ ਦੇ ਵੱਜੀ ਹੈ ਤੇ ਇਹ ਬਾਗ ਦੇ ਵਿੱਚ ਦੋਵੇਂ ਜਣੇ ਵੜ ਗਏ ਆ ਤੇ ਪੁਲਿਸ ਨੇ ਇਹਨਾਂ ਦਾ ਪਿੱਛਾ ਕਰਦੇ ਹੋਏ ਇਹਨਾਂ ਨੂੰ ਜੱਪਾ ਪਾਉਣ ਦੀ ਕੋਸ਼ਿਸ਼ ਕੀਤੀ ਜਿਹਦੇ ਵਿੱਚ ਇੱਕ ਦੋਸ਼ੀ ਜਿਹੜਾ ਕਿ ਅੰਗਰੇਜ਼ ਸਿੰਘ ਇਹਨੇ ਪੁਲਿਸ ਦੇ ਜਿਹੜਾ ਪੀਐਚ ਦਾ ਜਵਾਨ ਸੀਗਾ ਉਹਦੇ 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 ਉੱਲ ਸਿੱਧਾ ਫਾਇਰ ਕੀਤਾ ਜਿਹੜਾ ਕਿ ਉਹਦੀ ਪਗਤੇ ਲੱਗ ਕੇ ਉਹਦਾ ਬਚਾਅ ਹੋ ਗਿਆ ਤੇ ਉਪਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਵੱਲੋਂ ਜਦੋਂ ਫਾਇਰਿੰਗ ਕੀਤੀ ਗਈ ਤੇ ਜਿਹੜਾ ਅੰਗਰੇਜ਼ ਸਿੰਘ ਸੀਗਾ ਇਹਦੀ ਲੱਤ ਤੇ ਵਿੱਚ ਗੋਲੀ ਵੱਜੀ ਤੇ ਇਹਨੂੰ ਕਾਬੂ ਕੀਤਾ ਗਿਆ ਮੋਗੇ ਤੇ ਇਹਦੇ ਕੋਲੋਂ ਜਿਹੜਾ ਹਥਿਆਰ ਸੀ ਬੱਤੀ ਬੋਰ ਦਾ ਉਹ ਬ੍ਰਾਹਮਤ ਹੋਇਆ ਸਰ ਕੋਈ ਜਿਆਦਾ ਦੋਸ਼ੀ ਜਿਹੜਾ ਸੀਗਾ ਗੁਰਦੇਵ ਸਿੰਘ ਉਹ ਤੁਸੀਂ ਜਿਵੇਂ ਇੱਥੇ ਮੌਕੇ ਦੇ ਵੇਖਿਆ ਕਾਫੀ ਵੱਡਾ ਬਾਗ ਹੈ ਤੇ ਅੜ ਜਿਹੜਾ ਜੰਗਲ ਜੰਗਲ ਇਹਦਾ ਆੜ ਲੈਂਦੇ ਹੋਏ ਮੌਕੇ ਤੋਂ ਵਜਨ ਚ ਫਰਾਰ ਹੋ ਗਿਆ ਸਰ ਕੋਈ ਪਰਚੇ ਜਿਹੜੇ ਕੋਈ ਦਰਜੇ ਗਏ ਨੇ ਇਹਨਾਂ ਤੇ ਪਹਿਲਾਂ ਇਹਨਾਂ ਤੇ 5 ਮੁਕਦਮੇ ਆਲਰੇਡੀ ਆਰਮਡ ਲੂਟ ਤੇ ਰੋਬਰੀ ਦੇ ਦਰਜ ਨੇ ਤੇ ਇਹ ਜੇਲ੍ਹs ਵੀ ਲੈ ਕੇ ਆਏ ਨੇ ਇਸ ਤੋਂ ਬਾਅਦ ਇੱਕ 80/24 ਮਕਦਮਾ ਸੀਗਾ ਜਿਹੜਾ ਕਿ ਇਹਨਾਂ ਦੇ ਜਿਹਦੇ ਵਿੱਚ ਉਡਿੰਦੇ ਸੀਗੇ ਤੇ ਅੱਜ ਵੀ ਜਦੋਂ ਇਹ ਵਾਰਦਾਤ ਕਰਕੇ ਅੱਜ ਇੱਕ ਵਾਰਦਾਤ ਕਰਕੇ ਬੱਜੀ ਸੀਗੀ ਉਹਦੇ ਵਿੱਚ ਵੀ ਇਹ ਪੁਲਿਸ ਇਹਨਾਂ ਦਾ ਪਿੱਛਾ ਕਰਦੇ ਹੋਏ ਇਹਨਾਂ ਨੂੰ ਐਨਕਾਊਂਟਰ ਤੋਂ ਬਾਅਦ ਜਿਹੜਾ ਕਿ ਕਾਬੂ ਕੀਤਾ ਗਿਆ ਸਰ ਕੋਈ ਗੈਂਗ ਨਾਲ ਰਿਲੇਟਡ ਆ ਦੇਖੋ ਹੁਣੇ ਬਿਲਕੁਲ ਅਸੀਂ मौके ਤੇ ਪਹੁੰਚੇ ਹੀ ਹੈ ਇਹ ਦੋਵੇਂ ਬੰਦੇ ਦੇ ਕਾਮਨ ਹੀ ਪਰਚੇ ਸੀਗੇ ਤੇ ਇਹਨਾਂ ਨਾਲ ਹੋਰ ਕਿਹੜੇ-ਕਿਹੜੇ ਲੁੱਟਖੋਹਾਂ ਦੀ ਵਾਰਦਾਤ ਵਿੱਚ ਸ਼ਾਮਲ ਸੀਗੀ ਉਹ ਅੱਗੇ ਦੀ ਤਫ਼ਤੀਸ਼ ਅਸੀਂ ਕਰਦੇ ਨੇ ਠੀਕ ਥੈਂਕ ਯੂ